ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅਸੀਂ ਤੁਹਾਡਾ ਆਪਣੇ ਚੈਨਲ ਪੰਜਾਬ ਨਿਊਜ਼ ਟੀਵੀ ਤੇ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਸਿਰਫ ਪਚਵੰਜਾ ਰੁਪਏ ਮਹੀਨਾ ਤੇ ਜ਼ਿੰਦਗੀ ਭਰ ਲਈ ਤਿੰਨ ਹਜ਼ਾਰ ਰੁਪਏ ਦੀ ਪੈਨਸ਼ਨ। ਤੇ ਕੀ ਹੈ ਇਹ ਪੂਰੀ ਖਬਰ, ਤੁਹਾਨੂੰ ਵਿਸਥਾਰ ਨਾਲ ਦੱਸ ਦਿੰਦੇ ਹਾਂ। ਦੇਸ਼ ਦੇ ਜਿਹੜੇ ਕਰੋੜਾਂ ਅਸੰਗਠਿਤ ਖੇਤਰਾਂ ਦੇ ਮਜ਼ਦੂਰਾਂ ਨੂੰ ਬੁਢਾਪੇ 'ਚ ਆਰਥਿਕ ਸੁਰੱਖਿਆ ਦੇਣ ਲਈ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸ਼ਰਮ ਯੋਗੀ ਮਾਨਧਨ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਯੋਜਨਾ ਦਾ ਜਿਹੜਾ ਮਕਸਦ ਹੈ, ਉਹ ਮਜ਼ਦੂਰ ਵਰਗ ਜੋ ਸੱਠ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੂੰ ਹਰ ਮਹੀਨੇ ਤਿੰਨ ਹਜ਼ਾਰ ਦੀ ਗਰੰਟੀ ਪੈਨਸ਼ਨ ਦਿੱਤੀ ਜਾਵੇਗੀ, ਜਿਸ ਨਾਲ ਉਹ ਬੁਢਾਪੇ 'ਚ ਆਤਮ ਨਿਰਭਰ ਜੀਵਨ ਬਿਤਾ ਸਕਦੇ ਨੇ। ਇਸ ਸਕੀਮ 'ਚ ਜੇਕਰ ਕੋਈ ਵਿਅਕਤੀ ਹਰ ਮਹੀਨੇ ਸਿਰਫ ਪਚਵੰਜਾ ਰੁਪਏ ਦਾ ਯੋਗਦਾਨ ਦਿੰਦਾ ਹੈ, ਤਾਂ ਉਸ ਨੂੰ ਸੱਠ ਸਾਲ ਦੀ ਉਮਰ ਤੋਂ ਬਾਅਦ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦੀ ਪੈਨਸ਼ਨ ਮਿਲਦੀ ਰਹੇਗੀ। ਮੰਨ ਲਓ ਜਿਵੇਂ ਕਿ ਕੋਈ ਅਠਾਰਾਂ ਸਾਲ ਦੀ ਉਮਰ ਦਾ ਬੰਦਾ ਰਜਿਸਟਰ ਕਰਨ 'ਤੇ ਉਹਨੂੰ ਪਚਵੰਜਾ ਰੁਪਏ ਮਹੀਨਾ ਯੋਗਦਾਨ ਦੇਣਾ ਪੈਣਾ। ਜੇ ਕੋਈ ਉਨੱਤੀ ਸਾਲ ਦਾ ਤਾਂ ਉਹਨੂੰ ਸੌ ਰੁਪਏ ਮਹੀਨਾ। ਜਿੰਨਾ ਯੋਗਦਾਨ ਲਾਭਪਾਤਰੀ ਉਹ ਕਰਦਾ ਹੈ, ਓਨਾ ਹਿੱਸਾ ਸਰਕਾਰ ਵੀ ਦਿੰਦੀ ਹੈ। ਉਸ ਤੋਂ ਬਾਅਦ ਸੱਠ ਸਾਲ ਦੀ ਉਮਰ ਜਦ ਤੁਹਾਡੀ ਹੋ ਜਾਵੇਗੀ, ਤਾਂ ਉਸ ਤੋਂ ਬਾਅਦ ਤਿੰਨ ਹਜ਼ਾਰ ਰੁਪਇਆ ਤੁਹਾਨੂੰ ਪੈਨਸ਼ਨ ਸਿੱਧੀ ਤੁਹਾਡੇ ਖਾਤੇ ਦੇ ਵਿੱਚ ਆ ਜਾਵੇਗੀ।